ਦੋਸਤੋ, ਹੁਣ ਤੱਕ ਤੁਸੀਂ ਵਿਆਹ ਤਾਂ ਬਹੁਤ ਦੇਖੇ ਹੋਣਗੇ, ਪਰ ਹੁਣ ਇੱਕ ਵੱਖਰੇ ਹੀ ਵਿਆਹ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਏ। ਅਕਸਰ ਹੀ ਲੋਕ ਸਭ ਤੋਂ ਵੱਧ ਪੈਸਾ ਵਿਆਹਾਂ ਵਿੱਚ ਖਰਚਦੇ ਨੇ ਅਤੇ ਵਿਆਹ ਨੂੰ ਯਾਦਗਾਰ ਜਾਂ ਸਭ ਤੋਂ ਵੱਖਰਾ ਬਣਾਉਣ ਲਈ ਬਹੁਤ ਕੁਝ ਕਰਦੇ ਨੇ, ਪਰ ਹੁਣ ਇੱਕ ਵੱਖਰੇ ਹੀ ਵਿਆਹ ਦੀ ਵੀਡੀਓ ਵਾਇਰਲ ਹੋ ਰਹੀ ਏ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮੁੰਡਾ ਕੁੜੀ ਡੋਲੀ ਵਾਲੀ ਕਾਰ ਦੀ ਥਾਂ ਤੇ ਬੈਲ ਗੱਡੀ ਤੇ ਬੈਠੇ ਦਿਖਾਈ ਦੇ ਰਹੇ ਨੇ। ਦਰਅਸਲ ਇਹ ਵਿਆਹ ਬਿਲਕੁਲ ਹੀ ਪੁਰਾਣੇ ਸੱਭਿਆਚਾਰ ਵਾਂਗ ਕੀਤਾ ਗਿਆ ਅਤੇ ਇਸ ਵਿਆਹ ਵਿੱਚ ਗੱਡੀਆਂ ਕਾਰਾਂ ਦੀ ਥਾਂ ਤੇ ਪੁਰਾਣੇ ਸਮਿਆਂ ਵਾਂਗ ਬੈਲ ਗੱਡੀਆਂ ਤੇ ਊਂਠ ਗੱਡੀਆਂ ਲਿਆਂਦੀਆਂ ਗਈਆਂ। ਸੋ ਇੱਕ ਗੱਲ ਤਾਂ ਪੱਕੀ ਹੈ ਕਿ ਪੁਰਾਣੇ ਸਮਿਆਂ ਦੇ ਰੀਤੀ ਰਿਵਾਜ ਹੁਣ ਦੇ ਸਮਿਆਂ ਨਾਲੋਂ ਕਿਤੇ ਜ਼ਿਆਦਾ ਵਧੀਆ ਹੁੰਦੇ ਸੀ ਅਤੇ ਰਿਸ਼ਤੇਦਾਰ ਵੀ ਵਿਆਹਾਂ ਵਾਲੇ ਘਰਾਂ ਵਿੱਚ ਕਈ-ਕਈ ਦਿਨ ਰਹਿੰਦੇ ਸੀ। ਪਰ ਜੇ ਅੱਜ ਕੱਲ੍ਹ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਵਿਆਹ ਹੀ ਸਿਰਫ ਦੋ ਜਾਂ ਤਿੰਨ ਘੰਟੇ ਦਾ ਰਹਿ ਗਿਆ ਏ ਅਤੇ ਜਿੰਨਾ ਜ਼ਿਆਦਾ ਦਿਖਾਵਾ ਜਾਂ ਖਰਚਾ ਵਿਆਹਾਂ ਵਿੱਚ ਕੀਤਾ ਜਾਂਦਾ ਹੈ, ਓਨੇ ਹੀ ਘੱਟ ਰਿਸ਼ਤੇ ਚੱਲਦੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।